ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਫਿਰ ਤੁਹਾਡਾ ਨਵੀਂ ਤੇ ਇੱਕ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰਦੇ ਹਾਂ ਆਪਾਂ ਜਿਹੜਾ ਕਿ 744 ਤੋਂ ਆਪਾਂ 963 ਕਰ ਰਹੇ ਹਾਂ ਇੰਜਨ ਇਸ ਟਰੈਕਟਰ ਦਾ। ਇਹ ਟਰੈਕਟਰ ਆਪਣੇ ਕੋਲੇ ਆਪਣੇ ਵਿੱਕੀ ਬਾਈ ਦਾ ਟਰੈਕਟਰ ਆਇਆ ਵਾ ਸੀਗਾ, ਜਿਨ੍ਹਾਂ ਦਾ ਕਿ ਆਪਾਂ ਪਹਿਲਾਂ 855 18 ਦੇ ਟਾਇਰਾਂ 'ਚ ਬਣਾ ਕੇ ਦਿੱਤਾ ਸੀਗਾ। ਉਹ ਟਰੈਕਟਰ ਬਹੁਤ ਵਧੀਆ ਚੱਲਦਾ। ਫਿਰ ਬਾਈ ਨੇ ਉਸ ਨੂੰ ਦੇਖ ਕੇ ਫਿਰ ਆਖਿਆ ਵੀ ਦੂਸਰਾ ਟਰੈਕਟਰ ਵੀ ਆਪਾਂ ਕਰਵਾਈਏ। ਇਹ ਟਰੈਕਟਰ ਆਪਾਂ 16 ਦੇ ਟਾਇਰਾਂ 'ਚ ਤਿਆਰ ਕਰ ਰਹੇ ਹਾਂ। ਆਲਰੇਡੀ ਹੁਣ ਤਾਂ ਇਹਨੂੰ 14 ਤੋਂ 15 ਦੇ ਸਾਈਜ਼ ਦੇ ਟਾਇਰ ਪਾਏ ਹੋਏ ਆ, ਪਰ ਲੇਕਿਨ ਇਸ ਨੂੰ ਆਪਾਂ 16 ਦੇ ਟਾਇਰ ਪਾਵਾਂਗੇ ਹੁਣ ਇਸ ਤੋਂ ਬਾਅਦ, ਇੰਜਨ ਕਰਨ ਤੋਂ ਬਾਅਦ। ਤੇ ਸੋ ਆਪਣਾ ਕੰਮ ਓਕੇ ਦੀ ਰਿਪੋਰਟ ਹੋਈ ਜਾਂਦਾ। ਤੇ ਲੱਗਿਆ ਅੱਜ ਆਪਾਂ ਇੰਜਨ ਫਿੱਟ ਕਰਨ। ਹਾਂਜੀ, ਲੱਗਿਆ ਕ੍ਰੈਂਕ ਫਿੱਟ ਕਰਨ। ਬਲਾਕ ਆਪਣਾ ਵਾਸ਼ ਹੋ ਗਿਆ ਸੀਗਾ ਤੇ ਪਾਰਟ ਆਪਾਂ ਕੱਢ ਲਿਆ ਸੀ ਇਹਦਾ ਬਾਹਰ, ਜਿਹੜਾ ਕਿ ਫਿਟਿੰਗ ਹੋਣਾ। ਤੇ ਆਓ ਕਰਦੇ ਆਪਾਂ ਕ੍ਰੈਂਕ ਫਿੱਟ। ਕਰੋ ਚੈੱਕ, ਬਲੌਕ ਵਿੱਚ ਬਿਲਕੁਲ ਵਾਸ਼ ਹੋ ਚੁੱਕਿਆ ਹੈਗਾ ਤੇ ਐਨ ਸਫਾਈ ਹੋ ਚੁੱਕੀ, ਓਕੇ ਦੀ ਰਿਪੋਰਟ। ਬਾਕੀ ਆ ਜਿਹੜਾ ਆਪਾਂ ਇੱਥੋਂ ਵਾਲਾ ਸੁਰਾਖ ਆ, ਇਹ ਡੂੰਘਾ ਕਰਤਾ, ਕਿਉਂਕਿ ਇਹ ਇੰਨਾ ਉੱਚਾ ਸੀਗਾ, ਇੰਨਾ ਉੱਚਾ ਸੀਗਾ ਇਹ, ਪਰ ਲੇਕਿਨ ਇਹਨੂੰ ਆਪਾਂ ਫੇਸ ਲਾ ਕੇ ਨੀਵਾਂ ਕੀਤਾ। ਹੁਣ ਤੁਸੀਂ ਪੁੱਛੋਗੇ ਕਿਉਂ ਕੀਤਾ? ਕਿਉਂਕਿ ਇਹਦੇ ਵਿੱਚ ਬਾਈ ਨੇ ਡਬਲ ਪੰਪ ਲਵਾਉਣਾ। ਡਬਲ ਪੰਪ ਦੇ ਨਾਲ ਫਿਰ ਜਿਹੜੀ ਪਾਈਪ ਆ ਇਹ ਅੜਿੱਕਾ ਪਾਉਂਦੀ ਸੀਗੀ, ਫਿਰ ਉਹ ਨਾਲ ਟੱਚ ਕਰਦੇ ਸੀ। ਇਸ ਕਾਰਨ ਕਰਕੇ ਜਿਹੜਾ ਮੋਟਾ ਹਿੱਸਾ ਦਾ ਉਤਾਰਤਾ ਤੇ ਸੁਰਾਖ ਇਹਦਾ ਥੱਲੇ ਕਰਕੇ ਡੂੰਘਾ ਕਰਕੇ ਮਾਰਤਾ ਆਪਾਂ, ਠੀਕ ਹੈ, ਜਿਹੜਾ ਕਿ ਟੈਪਟਾਂ ਨੂੰ ਤੇਲ ਜਾਊਗਾ। ਤੇ ਇਧਰ ਪਾਰਟ ਕਰੋ ਚੈੱਕ, ਇਹ ਵੀ ਆਪਣਾ ਬਿਲਕੁਲ ਵਾਸ਼ ਹੋ ਚੁੱਕਿਆ, ਸਾਰਾ ਓਕੇ ਦੀ ਰਿਪੋਰਟ ਹੋ ਗਿਆ। ਸਾਰਾ ਪਾਰਟ ਆਪਣਾ ਚਿੰਨ ਲਿਆ ਗਾ। ਆ ਟਾਈਮਿੰਗ ਕਵਰ ਆ, ਇਹ ਚ ਵੀ ਤੁਹਾਨੂੰ ਦਿਖਾਇਆ ਆਪਾਂ, ਸੁਰਾਖ ਵਗੈਰਾ ਮਾਰਤਾ ਸੀਗਾ ਤੇਲ ਵਿੱਚ ਵਾਲਾ, ਠੀਕ ਹੈ। ਲੱਗਿਆ ਕ੍ਰੈਂਕ ਦੀ ਫਿਟਿੰਗ ਕਰਨ। ਕ੍ਰੈਂਕ ਦੀ ਫਿਟਿੰਗ ਕਰਕੇ ਤੇ ਦਿਖਾਉਣਾ ਤੁਹਾਨੂੰ, ਠੀਕ ਹੈ। ਤੇ ਸੋ ਆਪਣੇ ਟੁਕੜੀਆਂ ਵਗੈਰਾ ਪੈ ਗਈਆਂ, ਕਰੋ ਚੈੱਕ, ਟੁਕੜੀਆਂ ਪੈ ਗਈਆਂ। ਹੁਣ ਆਪਾਂ ਆਇਲ ਲਾ ਕੇ ਇਹਨੂੰ ਤੇ ਇਸ ਤੋਂ ਬਾਅਦ ਕ੍ਰੈਂਕ ਸ਼ਾਫਟ ਦੀ ਕਰਾਂਗੇ ਫਿਟਿੰਗ, ਠੀਕ ਹੈ। ਕਰਦੇ ਹਾਂ ਇਸ ਤੋਂ ਬਾਅਦ ਕ੍ਰੈਂਕ ਸ਼ਾਫਟ ਫਿੱਟ ਆਪਾਂ।
ਲਓ ਜੀ, ਕ੍ਰੈਂਕ ਘੁੰਮਣੀ ਚਾਹੀਦੀ ਇਦਾਂ ਫ੍ਰੀ ਬਿਲਕੁਲ। ਓਕੇ ਦੀ ਰਿਪੋਰਟ ਹੋ ਗਈ ਤੇ ਵਲੌਗ ਨਾਲ ਜੁੜੇ ਰਹੋ। ਸੋ ਆਪਾਂ ਮੇਨ ਸੀਲ ਵਾਲੀ ਵਾਸ਼ਲੀ ਵੀ ਫਿੱਟ ਕਰ ਲਈ, ਕਰੋ ਚੈੱਕ। ਇਹ ਕਿਉਂਕਿ ਜਿਹੜੀ ਮੇਨ ਸੀਲ ਵਾਲੀ ਵਾਸ਼ਲਾ ਇਹ ਆਪਣਾ ਆਇਲ ਦੀ ਲੀਕੇਜ ਨੂੰ ਰੋਕਦੀ ਆ। ਬਾਕੀ ਇਹਦੇ ਵਿੱਚ ਕ੍ਰੈਂਕ 'ਚ ਜਿਹੜੀ ਹਲਕੀ ਜਿਹੀ ਪਲੇ ਰੱਖਣੀ ਸੀਗੀ ਉਹ ਵੀ ਨਾਲ ਰੱਖ ਲਈ ਹੈ ਨਾ। ਤੇ ਸੋ ਲੱਗਿਆ ਹੁਣ ਆਪਾਂ ਮੇਨ ਸੀਲ ਦੀ ਫਿਟਿੰਗ ਕਰਨ ਤੇ ਕੇਮ ਪਲੱਗ ਫਿੱਟ ਕਰਨ, ਠੀਕ ਹੈ ਜੀ। ਸੋ ਇਧਰ ਆਪਾਂ ਜਿਹੜੀ ਕੇਮ ਸ਼ਾਫਟ ਨਵੀਂ ਮੰਗਾਈ ਆ ਤੇ ਉਹਦੀ ਪੈਕਿੰਗ ਖੋਲ ਰਹੇ ਆ, ਕਰੋ ਚੈੱਕ। ਖੋਲੋ ਪੈਕਿੰਗ, ਕੇਮ ਸ਼ਾਫਟ ਦੀ ਆਪਾਂ ਪੈਕਿੰਗ ਖੋਲ ਰਹੇ ਆ। ਬਿਲਕੁਲ ਨਵੀਂ ਕੇਮ ਸ਼ਾਫਟ ਪਾਵਾਂਗੇ, ਬ੍ਰਾਂਡ ਨਿਊ। ਆ ਪੈਕਿੰਗ ਬੰਦ, ਕਰੋ ਚੈੱਕ, ਠੀਕ ਹੈ ਜੀ। ਤੇ ਲੱਗਿਆ ਕੇਮ ਸ਼ਾਫਟ ਫਿੱਟ ਕਰਨ ਆਪਾਂ। ਤੇ ਇਧਰ ਆਪਣਾ crank, oil pump, main seal, cam plug ਸਾਰਾ ਫਿਟਿੰਗ ਹੋ ਚੁੱਕਿਆ। ਕੇਮ ਸ਼ਾਫਟ ਦੀ ਫਿਟਿੰਗ ਹੋ ਚੁੱਕੀ ਆ। ਕੇਮ ਸ਼ਾਫਟ ਬਿਲਕੁਲ ਬ੍ਰਾਂਡ ਨਿਊ, ਸਾਰਾ ਟਾਈਮਿੰਗ ਸੈੱਟ ਦਾ ਨਵਾਂ ਪਊਗਾ ਕਿਉਂਕਿ ਇਹਦੀਆਂ ਗਰਾਰੀਆਂ ਬਿਲਕੁਲ ਖਰਾਬ ਸੀਗੀਆਂ। ਬਾਕੀ ਟਾਈਮਿੰਗ ਗਰਾਰੀਆਂ ਤੁਹਾਨੂੰ ਦਿਖਾਉਂਦੇ ਆਪਾਂ, ਕਰੋ ਚੈੱਕ। ਸਵਰਾਜ ਪੈਕਿੰਗ ਦੀ ਜਿਹੜੀ ਆ ਆਪਣੀ ਆ ਗਈ fuel pump, sorry oil pump ਵਾਲੀ, ਜਿਹਦੀ ਕਿ ਲਿਸਟ ਹੈਗੀ 595 ਰੁਪਏ, ਠੀਕ ਹੈ, ਬਿਲਕੁਲ ਨਵੀਂ, ਕਰੋ ਚੈੱਕ। ਇਸ ਤੋਂ ਬਾਅਦ ਆਪਣੀ ਆ ਗਈ ਐਡਲ ਗੇਅਰ, ਜਿਹਨੂੰ ਇੰਟਰਮੀਡੀਏਟ ਗੇਅਰ ਵੀ ਕਹਿ ਦਿੰਦੇ ਆ, ਕਰੋ ਚੈੱਕ। 1242 ਰੁਪਏ ਲਿਸਟ ਆ, ਇਹ ਹੈਗੇ 2024 ਦੀ। ਹੁਣ ਇਹਦੀ ਲਿਸਟ ਹੈਗੀ 1300 ਦੇ ਕਰੀਬ, 1300 1350 ਦੇ ਕਰੀਬ ਆ। ਆ ਐਡਲਰ ਗੁੱਲਾ ਜਿਹਦੀ ਕਿ ਮੇਨ ਪੈਨ, ਕਿਉਂਕਿ ਜਿਹੜਾ ਅਸੀਂ ਬੁਸ਼ ਨਹੀਂ ਲਵਾਉਂਦੇ ਇਹਦੇ ਤੇ, ਅਸੀਂ ਸੈੱਟ ਹੀ ਨਵਾਂ ਪਾਉਂਦੇ ਆ ਐਡਲ ਗੇਅਰ ਦਾ ਕੰਪਲੀਟ, ਕਿਉਂਕਿ ਬੁਸ਼ ਬਾਹਲਾ ਟਾਈਮ ਚੱਲਦਾ ਨਹੀਂਗਾ। ਤੇ ਸੋ ਐਡਲ ਗੇਅਰ ਪੈਨ ਵੀ ਨਵੀਂ ਬਿਲਕੁਲ, ਕਰੋ ਚੈੱਕ। ਆਹ ਪੈਕਿੰਗ ਦੇ ਵਿੱਚੋਂ ਕੱਢੀ ਆ ਤੇ ਐਡਲ ਗੇਅਰ ਲਓ ਜੀ। ਵੇਖ ਵੇਖ ਭੱਜ ਗਈ ਭੱਜ ਗਈ ਭੱਜ ਗਈ ਭੱਜ ਗਈ, ਕੋਈ ਨਹੀਂ। ਲਓ ਜੀ, ਕਰੋ ਚੈੱਕ। ਤੇ ਸੋ ਲੱਗਿਆ ਹੁਣ ਆਪਾਂ ਫਿਟਿੰਗ ਕਰਨ, ਤੇ ਫਿਟਿੰਗ ਕਰਕੇ ਤੇ ਤੁਹਾਨੂੰ ਦਿਖਾਉਂਦੇ ਆਪਾਂ, ਠੀਕ ਹੈ। ਸੋ ਜੈਨ ਲਾ ਕੇ ਆਪਾਂ ਪੈਨ ਨੂੰ ਤੇ ਲੱਗਿਆ ਫਿੱਟ ਕਰਨ।
ਹਾਂਜੀ ਮਿੱਤਰੋ, ਜਿਹੜਾ ਆਪਣਾ ਇੰਜਨ 744 ਦਾ 963 ਹੋ ਰਿਹਾ, ਅੱਜ ਤੁਹਾਨੂੰ ਇੰਜਨ ਦੀ ਫਿਟਿੰਗ ਦੇ ਨਾਲ ਨਾਲ ਤੁਹਾਨੂੰ ਕੁਝ ਨਾ ਕੁਝ ਦੱਸਦੇ ਵੀ ਆ, ਕਿਉਂਕਿ ਮਿੱਤਰੋ ਹਰ ਪਾਰਟ ਲੁਬਰੀਕੇਸ਼ਨ ਹੋਣ ਦੇ ਲਈ ਉਹਦੇ ਵਿੱਚ ਕੰਪਨੀ ਵੱਲੋਂ ਹਲਕੀ ਜਿਹੀ ਸਪੇਸ ਛੱਡੀ ਹੁੰਦੀ ਹੈ। ਜੇ ਤੁਸੀਂ ਕਹੋ ਕੋਈ ਵੀ ਬੁਸ਼ ਜਾਂ ਕੋਈ ਵੀ ਕ੍ਰੈਂਕਸ਼ਾਫਟ ਜਾਂ ਕੋਈ ਵੀ ਕੇਮ ਸ਼ਾਫਟ ਦਾ ਬੁਸ਼, ਸੋ ਆਪਣਾ 744 ਦੇ ਇੰਜਨ ਦੀ ਫਿਟਿੰਗ ਚੱਲੀ ਜਾਂਦੀ ਆ। ਫਿਟਿੰਗ ਦੇ ਨਾਲ ਨਾਲ ਕੁਝ ਨਾ ਕੁਝ ਆਪਾਂ ਤੁਹਾਨੂੰ ਸਿਖਾਉਣ ਦੀ ਵੀ ਕੋਸ਼ਿਸ਼ ਕਰਦੇ ਆ। ਦੇਖੋ, ਆਪਾਂ ਜਿਹੜੀ ਕੋਈ ਵੀ ਵੀਡੀਓ ਬਣਾਉਂਦੇ ਆ ਕਿਸੇ ਮਕੈਨਿਕ ਭਰਾ ਲਈ ਨਹੀਂ ਬਣਾਉਂਦੇ, ਇਹ ਸਿਰਫ ਤੁਹਾਡੇ ਵਰਗੇ ਜਿਹੜੇ ਆਪਣੇ ਸੱਜਣ ਭਰਾ ਕੰਮ ਕਰਾਉਂਦੇ ਨੇ ਸਾਡੇ ਤੇ, ਉਹਨਾਂ ਨੂੰ ਦੱਸਦੇ ਆ ਵੀ ਕਿੰਨੀ ਆਪਣੀ ਐਕੂਰੇਸੀ ਰੱਖਣੀ ਪੈਂਦੀ ਹੈ ਇੰਜਨ ਦੀ ਫਿਟਿੰਗ ਵੇਲੇ। ਸੋ ਦੋਸਤੋ, ਤੁਹਾਨੂੰ ਪਤਾ ਆਪਣੇ ਇੰਡੀਆ ਦੇ ਵਿੱਚ ਬਹੁਤ ਮਿਸਤਰੀ ਨੇ ਹਨਾ, ਸਾਰੇ ਭਰਾ ਵਧੀਆ ਕੰਮ ਕਰਦੇ ਆ, ਕਿਸੇ ਨੂੰ ਆਪਾਂ ਮਾੜਾ ਚੰਗਾ ਨਹੀਂ ਆਂਦੇ ਹਨਾ। ਦੇਖੋ, ਜਿੱਦਾਂ ਅਸੀਂ ਆਪਾਂ ਆਪਣੇ ਅਕੋਰਡਿੰਗ ਕੰਮ ਕਰਦੇ ਆ, ਉਵੇਂ ਕੁਝ ਨਾ ਕੁਝ ਤੁਹਾਨੂੰ ਅਸੀਂ ਸਿਖਾਉਣ ਦੀ ਤੇ ਦੱਸਣ ਦੀ ਜਾਂ ਤੁਹਾਡੇ ਮੂਹਰੇ ਆਪਣਾ ਜਿਹੜਾ ਪ੍ਰਮਾਤਮਾ ਵੱਲੋਂ ਗੁਣ ਦਿੱਤਾ ਸਾਨੂੰ ਉਹਦਾ ਸ਼ੇਅਰ ਕਰਦੇ ਆ ਤੁਹਾਡੇ ਮੂਹਰੇ ਹਨਾ। ਆਓ ਤੁਹਾਨੂੰ ਦੱਸਦੇ ਆ, ਜਦੋਂ ਕੰਪਨੀ ਇੰਜਨ ਨੂੰ ਡਿਜ਼ਾਈਨ ਕਰਦੀ ਆ, ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਤੁਹਾਨੂੰ ਲੁਬਰੀਕੇਸ਼ਨ ਬਹੁਤ ਜ਼ਰੂਰੀ ਆ। ਲੁਬਰੀਕੇਸ਼ਨ ਹੋਣ ਦੇ ਨਾਲ ਨਾਲ ਉਹਦੇ ਵਿੱਚ ਇੱਕ ਨਿਰਧਾਰਤ ਕੀਤਾ ਜਾਂਦਾ ਜਦੋਂ ਇੰਜਨ ਨੂੰ ਡਿਜ਼ਾਈਨ ਹੁੰਦਾ ਵੀ ਆਪਾਂ ਹਰ ਬੁਸ਼, ਹਰ ਬੈਰਿੰਗ, ਹਰ ਗਰਾਰੀ ਦੇ ਵਿੱਚ ਆਪਾਂ ਕਿੰਨਾ ਫ੍ਰੀ ਕਲੀਅਰੈਂਸ ਰੱਖਣਾ, ਫ੍ਰੀ ਪਲੇ ਰੱਖਣੀ ਆ, ਕਿਉਂਕਿ ਕਿਸੇ ਵੀ ਬੁਸ਼, ਕਿਸੇ ਵੀ ਬੈਰਿੰਗ ਜਾਂ ਕਿਸੇ ਵੀ ਗਰਾਰੀ ਨੇ ਲੁਬਰੀਕੇਸ਼ਨ ਹੋਣ ਵਾਸਤੇ ਉਹਦੇ ਵਿੱਚ ਸਪੇਸ ਹੋਣੀ ਬਹੁਤ ਜ਼ਰੂਰੀ ਹੁੰਦੀ ਆ ਆਪਸ ਵਿੱਚ, ਚਾਹੇ ਉਹ ਗਰਾਰੀਆਂ ਦੇ ਦੰਦੇ ਹੋਣ, ਚਾਹੇ ਕੋਈ ਵੀ ਬੁਸ਼ ਹੋਵੇ ਜੋ ਆਪਸ ਵਿੱਚ ਫ੍ਰਿਕਸ਼ਨ ਤੇ ਚੱਲਦਾ ਵਾ। ਸਪੋਜ਼ ਕਰੋ ਜੇ ਕਿਸੇ ਵੀ ਟਰੈਕਟਰ ਦੇ ਵਿੱਚ ਲੁਬਰੀਕੇਟ ਨਾ ਹੁੰਦਾ ਜਾਂ ਲੁਬਰੀਕੇਸ਼ਨ ਸਿਸਟਮ ਨਾ ਹੁੰਦਾ ਤਾਂ ਇੰਜਨ ਨੇ ਕਦੇ ਨਹੀਂ ਚੱਲਣਾ ਸੀਗਾ। ਇਸ ਕਾਰਨ ਕਰਕੇ ਕੰਪਨੀ ਨੇ ਫਿਰ, ਇੰਜੀਨੀਅਰ ਨੇ ਫਿਰ ਦਿਮਾਗ ਲਾ ਕੇ ਹਨਾ ਉਹ ਚੀਜ਼ ਸੋਚੀ ਵੀ ਆਪਾਂ ਕਿੰਨਾ ਇੰਜਨ ਦੇ ਵਿੱਚ ਫ੍ਰੀ ਕਲੀਅਰੈਂਸ ਰੱਖਾਂਗੇ ਤਾਂ ਜਾ ਕੇ ਜਿਹੜਾ ਸਾਡਾ ਇੰਜਨ ਆ ਵਧੀਆ ਖਰਾ ਉਤਰੂਗਾ, ਵਧੀਆ ਪਰਫਾਰਮੈਂਸ ਦੇਊਗਾ। ਇਸੇ ਕਲੀਅਰੈਂਸ ਨੂੰ ਤੁਹਾਡੇ ਮੂਹਰੇ ਆਪਾਂ ਪੇਸ਼ ਕਰਦੇ ਹਾਂ। ਅੱਜ ਕੱਲ੍ਹ ਹੁੰਦਾ ਕੀ ਆ, ਕਈ ਭਰਾ ਹਰ ਬੁਸ਼ ਨੂੰ, ਹਰ ਬੈਰਿੰਗ ਨੂੰ, ਹਰ ਕ੍ਰੈਂਕ ਸ਼ਾਫਟ ਨੂੰ ਪੂਰਾ ਪੂਰਾ ਸਾਈਜ਼ ਰਖਾ ਲੈਂਦੇ ਆਪਣੇ ਇੰਜਨ ਦੇ ਵਿੱਚ। ਚਲੋ ਉਹਨਾਂ ਦਾ ਵੀ ਮਨ ਦਾ ਡਰ ਹੁੰਦਾ ਵੀ ਕੋਈ ਆਇਲ ਪ੍ਰੈਸ਼ਰ ਵਗੈਰਾ ਨਾ ਲੀਕ ਹੋਵੇ ਟਰੈਕਟਰ ਦਾ ਜਾਂ ਕੋਈ ਉਲਾਂਭਾ ਨਾ ਹੋਵੇ, ਪਰ ਲੇਕਿਨ ਉਹ ਇੰਜਨ ਟਾਈਟ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕਈ ਵਾਰੀ ਉਲਾਂਭਾ ਮਿਲ ਜਾਂਦਾ। ਸੋ ਇਹ ਕਹਿਣ ਦਾ ਮਤਲਬ ਮੇਰਾ ਇਹ ਆ, ਕੋਈ ਵੀ ਜਿੰਨੀ ਕੰਪਨੀ ਆਪਾਂ ਨੂੰ ਕਲੀਅਰੈਂਸ ਦਿੰਦੀ ਆ, ਫਰੀ ਰੱਖਣ ਦਾ ਆਪਾਂ ਨੂੰ ਸਿਸਟਮ ਸਿਖਾਉਂਦੀ ਆ, ਉਵੇਂ ਰੱਖਣਾ ਪੈਂਦਾ ਗਾ। ਉਵੇਂ ਰੱਖਾਂਗੇ ਤਾਂ ਹੀ ਤੁਹਾਡੇ ਇੰਜਨ ਆ ਜਿਹੜੇ ਬਿਲਕੁਲ ਵਧੀਆ ਚੱਲਣਗੇ, ਫਸਟ ਕਲਾਸ ਚੱਲਣਗੇ। ਇਸੇ ਕਾਰਨ ਕਰਕੇ ਜਦੋਂ ਤੁਸੀਂ ਇੰਜਨ ਕੰਪਨੀ ਦਾ ਖੁਲਾ ਕੇ ਦੁਬਾਰਾ ਬਣਾ ਲੈਂਦੇ ਹੋ ਤਾਂ ਉਸ ਇੰਜਨ ਦੀ ਨਾ ਤਾਂ ਆਵਾਜ਼ ਬਣਦੀ ਹੈ, ਨਾ ਖਚਾਈ ਬਣਦੀ ਹੈ। ਇਸ ਕਾਰਨ ਇਹੀ ਮੇਨ ਕਾਰਨ ਆ ਵੀ ਆਪਾਂ ਉੱਦਾਂ ਫਿਟਿੰਗ ਨਹੀਂ ਕਰਦੇ ਇਸ ਇੰਜਨ ਦੀ। ਆਓ ਤੁਹਾਨੂੰ ਦੱਸਦਾ, ਇੱਧਰ ਕੇਮ ਸ਼ਾਫਟ ਬਿਲਕੁਲ ਬ੍ਰੈਂਡ ਨਿਊ ਨਵੀਂ ਫਿੱਟ ਹੋ ਚੁੱਕੀ ਆ। ਬਾਕੀ ਆ ਦੇਖੋ ਨੀਲੇ ਰੰਗ ਵਾਲੀ, ਇਹਦਾ ਕੰਪਨੀ ਦੀ ਪਾਈ ਆਪਾਂ, ਇਹ ਕੰਪਨੀ ਵੱਲੋਂ ਹੀ ਨੀਲਾ ਰੰਗ ਆਇਆ ਆਪਾਂ ਨੂੰ ਇਹਦਾ ਕੇਮ ਦਾ, ਕਿਉਂਕਿ ਇਹ ਗਰਮ ਹੋ ਕੇ ਠੋਕੀ ਹੁੰਦੀ ਹੈ, ਇਸ ਕਾਰਨ ਕਰਕੇ ਨੀਲਾ ਰੰਗ ਆ। ਚਲੋ ਇਹ ਤਾਂ ਆਪਾਂ ਵੀਡੀਓ ਪਾਤੀ ਸੀ ਪਹਿਲਾਂ। ਹੁਣ ਗੱਲ ਕਰਦੇ ਹਾਂ ਵੀ ਆਪਾਂ ਪਲੇ ਕਿੰਨੀ ਰੱਖਣੀ ਹੈ ਦੰਦਿਆਂ ਦੇ ਵਿੱਚ ਤੇ ਗਾਂਹ ਪਛਾਂ ਵਿੱਚ। ਦੇਖੋ ਆਪਾਂ ਤੁਹਾਨੂੰ ਗਾਂਹ ਪਛਾਂ ਵਾਲੀ ਦੱਸਾਂਗੇ, ਬਾਕੀ ਦੰਦਿਆਂ ਦੇ ਵਿੱਚ ਤਾਂ ਹਲਕੀ ਤੁਹਾਨੂੰ ਪਤਾ ਇੰਨੀ ਪਲੇ ਹੁੰਦੀ ਆ। ਕਈ ਭਰਾ ਕਰਦੇ ਕੀ ਆ, ਸਵਰਾਜ ਟਰੈਕਟਰ ਦੀ ਜਿਹੜੀ ਪਿੰਨ ਦਾ ਅੱਗੋਂ ਫੇਸ ਲਵਾ ਕੇ ਨਾ ਇਹ ਗਰਾਰੀ ਨੂੰ ਪੂਰਾ ਪੂਰਾ ਕਰ ਲੈਂਦੇ ਆ ਵੀ ਪਲੇ ਨਾ ਰਵੇ। ਕਿਉਂ ਰੱਖਦੇ ਨੇ? ਕਿਉਂਕਿ ਇਹਦੇ ਵਿੱਚ ਕੋਈ ਆਵਾਜ਼ ਦੀ ਦਿੱਕਤ ਨਾ ਹੋਵੇ। ਪਰ ਲੇਕਿਨ ਅਸੀਂ ਇਹਦੇ ਵਿੱਚ ਪਲੇ ਆ ਦੇਖੋ ਕਿੰਨੀ ਰੱਖੀ ਆ, ਇੱਧਰ ਦਿਖਾਓ ਗੇਜ, ਆ ਜ਼ੀਰੋ ਤੇ ਖੜੀ ਹੈ ਨਾ ਗੇਜ, ਦੇਖੋ ਇੱਧਰ ਦੀ ਕਰਕੇ ਦਿਖਾ, ਆ ਜ਼ੀਰੋ ਤੇ ਖੜੀ ਹੈ ਨਾ, ਆ ਦੇਖੋ ਘੱਟੋ ਘੱਟ 8000 ਦੇ ਕਰੀਬ ਆਪਾਂ ਪਲੇ ਰੱਖੀ ਆ ਐਡਲ ਗੇਅਰ ਦੇ ਗਾਂਹ ਪਛਾਂ ਦੀ। ਤੇ ਇਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ, ਬਿਲਕੁਲ ਸਹੀ ਚੱਲੂਗਾ ਟਰੈਕਟਰ, ਕੋਈ ਇਹਦੇ 'ਚ ਆਪਾਂ ਨੂੰ ਪ੍ਰੋਬਲਮ ਨਹੀਂ ਦੇਖਣ ਨੂੰ ਮਿਲੂਗੀ ਕੋਈ ਵੀ। 8 ਤੋਂ ਥੋੜਾ ਜਿਹਾ ਜ਼ਿਆਦਾ ਹੀ ਆ, 8 ਤੋਂ 7 ਤੋਂ 8000 ਦੇ ਵਿੱਚ ਜਿਹੜਾ ਇਹਦੇ ਵਿੱਚ ਆਪਾਂ ਫਰੀ ਕਲੀਅਰੈਂਸ ਰੱਖਿਆ ਗਾਂਹ ਪਛਾਂ ਦਾ, ਤਾਂ ਜੋ ਜਦੋਂ ਟਰੈਕਟਰ ਚੱਲੂਗਾ ਨਾ ਉਦੋਂ ਇਹ ਪਲੇ ਖਤਮ ਹੋ ਜਾਣੀ ਹੈ ਆਟੋਮੈਟਿਕ, ਜਦੋਂ ਆਪਣਾ ਆਇਲ ਆ ਦੋਨਾਂ ਸਪੇਸਰਾਂ ਦੇ ਵਿੱਚ ਆ ਗਿਆ, ਥਰਸਟਾਂ ਦੇ ਵਿੱਚ ਆ ਗਿਆ, ਕਿਉਂਕਿ ਇਹਦੇ ਵਿੱਚ ਕੰਪਨੀ ਨੇ ਆ ਥਰਸਟਾਂ ਦਿੱਤੀਆਂ ਹੋਈਆਂ ਐਲੂਮੀਨੀਅਮ ਦੀਆਂ। ਕਰੋ ਚੈੱਕ, ਆ ਦੇਖੋ ਆਹ ਥਰਸਟਾਂ ਦਿੱਤੀਆਂ, ਜੇ ਇਹਨਾਂ ਦੇ ਵਿੱਚ ਪਲੇ ਨਾ ਛੱਡਾਂਗੇ ਤਾਂ ਇਹ ਥਰਸਟਾਂ ਸੀਜ ਹੋ ਜਾਣਗੀਆਂ ਤੇ ਜ਼ਿਆਦਾ ਵੱਢੀਆਂ ਜਾਣਗੀਆਂ। ਜੇ ਪਲੇ ਨਾ ਛੱਡਾਂਗੇ ਤਾਂ ਫਿਰ ਤਾਂ ਸਗੋਂ ਵੱਧ ਪਲੇ ਪਊਗੀ ਇਹਨਾਂ ਦੇ ਵਿੱਚ ਚੱਲ ਕੇ। ਇਸ ਕਾਰਨ ਕਰਕੇ ਆਪਾਂ ਇਹਦੇ ਵਿੱਚ ਵੀ ਇੰਨੀ ਕਲੀਅਰੈਂਸ ਰੱਖਦੇ ਹਾਂ। ਇਸੇ ਤਰ੍ਹਾਂ ਆਜੋ ਥਰਸਟ ਵਾਸ਼ਲਾਂ ਜਿਹੜੀਆਂ ਮਗਰਲੀਆਂ ਹੁੰਦੀਆਂ, ਇਹਨਾਂ ਦੇ ਵਿੱਚ ਵੀ ਆਪਣਾ ਕਲੀਅਰੈਂਸ ਰੱਖਿਆ ਜਾਂਦਾਗਾ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਕਿੰਨਾ ਆਪਾਂ ਕਲੀਅਰੈਂਸ ਰੱਖਦੇ ਹਾਂ ਇਹਦੇ ਵਿੱਚ ਵੀ ਗੇਜ ਲਾ ਕੇ। ਕਿੰਨਾ ਆਪਾਂ ਕਲੀਅਰੈਂਸ ਰੱਖਦੇ ਹਾਂ ਇਹਦੇ ਵਿੱਚ।
ਇਹਦੇ ਵਿੱਚ ਆਪਾਂ ਘੱਟੋ ਘੱਟ 5000 ਦੇ ਕਰੀਬ ਆਪਾਂ ਕਲੀਅਰੈਂਸ ਰੱਖਦੇ ਹਾਂ, 4 ਤੋਂ 5000 ਦੇ ਵਿੱਚ ਵਿੱਚ। ਦੇਖੋ ਹੈਗਾ ਨਾ ਪਲੇ। ਕਈ ਭਰਾ ਇਹਨੂੰ ਵੀ ਪੂਰਾ ਪੂਰਾ ਕਰਾ ਦਿੰਦੇ ਆ। ਉਸ ਕਾਰਨ ਕਰਕੇ ਹੁੰਦਾ ਕਿ ਜਦੋਂ ਤੁਸੀਂ ਟਰੈਕਟਰ ਦਾ ਕਲੱਚ ਨੱਪਦੇ ਹੋ ਤਾਂ ਅੱਧਾ ਦਾ ਟਰੈਕਟਰ ਇੱਥੇ ਲੋਡ ਲੈਣ ਲੱਗ ਪੈਂਦਾ, ਕਿਉਂਕਿ ਉਹਨੂੰ ਲੁਬਰੀਕੇਸ਼ਨ ਨਹੀਂ ਹੁੰਦਾ ਗਾ ਥਰਸਟ ਵਾਸ਼ਲਾਂ। ਇਸ ਕਾਰਨ ਕਰਕੇ ਅਸੀਂ ਇਹਨਾਂ ਥਰਸਟ ਵਾਸ਼ਲਾਂ ਦੇ ਵਿੱਚ ਵੀ ਇੰਨਾ ਕਲੀਅਰੈਂਸ ਰੱਖਦੇ ਹਾਂ, ਤਾਂ ਹੀ ਕਰਕੇ ਜਿਹੜੇ ਇੰਜਨ ਆ ਸਮੂਥ ਚੱਲਦੇ ਆਪਣੇ, ਆਵਾਜ਼ ਵਧੀਆ ਬਣਦੀ ਆ ਤੇ ਡੀਜ਼ਲ ਘੱਟ ਖਾਂਦਾ, ਓਕੇ ਚੱਲਦੇ ਆ, ਵਧੀਆ ਪਰਫਾਰਮੈਂਸ ਦਿੰਦੇ ਆ ਟਰੈਕਟਰ। ਜਿੰਨੀ ਕੰਪਨੀ ਵੱਲੋਂ ਇਹਨਾਂ ਦੀ ਪਾਵਰ ਆਉਂਦੀ ਹੈ 60 HP, ਠੀਕ ਹੈ, ਜਿਹੜੇ ਅਸੀਂ 963 ਕਰਦੇ ਹਾਂ। ਇਸੇ ਤਰ੍ਹਾਂ ਸੋ ਦੋਸਤੋ ਆਪਾਂ ਕਰਦੇ ਹਾਂ ਅਗਲੀ ਫਿਟਿੰਗ। ਅਗਲੀ ਫਿਟਿੰਗ ਦੇ ਵਿੱਚ ਟਾਈਮਿੰਗ ਕਵਰ ਲਾਉਂਦੇ ਹਾਂ ਆਪਾਂ ਇਹਦਾ। ਟਾਈਮਿੰਗ ਕਵਰ ਲਾ ਕੇ ਇਸ ਤੋਂ ਬਾਅਦ ਸਟੱਡ ਵਗੈਰਾ ਆਪਾਂ ਇਹਦੇ ਫਿੱਟ ਕਰਦੇ ਹਾਂ, ਠੀਕ ਹੈ। ਤੇ ਬਾਕੀ ਵਲੌਗ ਨਾਲ ਜੁੜ ਰਹੇ ਹੋ, ਠੀਕ ਹੈ। ਲਓ ਜੀ, ਜਿਹੜਾ ਆਪਣਾ ਟਾਈਮਿੰਗ ਕਵਰ ਲੱਗ ਚੁੱਕਿਆ ਹੈਗਾ ਤੇ ਸਟੱਡ ਵੀ ਆਪਣੇ ਬਿਲਕੁਲ ਨਵੇਂ ਪੈ ਚੁੱਕੇ ਆ, ਓਰੀਜਨਲ ਸਵਰਾਜ ਕੰਪਨੀ ਦੇ, ਠੀਕ ਹੈ। ਲੱਗਿਆ ਹੁਣ ਆਪਾਂ ਇਹਦੇ ਵਿੱਚ ਹੈੱਡ ਫਿੱਟ ਕਰਨ। ਹੈੱਡ ਇੰਜਨ ਵਾਲੇ ਹੈੱਡ ਨੂੰ ਨਹੀਂ ਕਹਿੰਦੇ, ਕਹਿ ਰਹੇ ਹਾਂ ਆਪਾਂ ਆਇਲ ਫਿਲਟਰ ਬਾਡੀ। ਇਹ ਹੈ 963 ਵਾਲੀ ਦੇਗੀ ਬਾਡੀ। ਲੱਗਿਆ ਜੀ ਇਹ ਫਿੱਟ ਕਰ। ਇੱਕ ਆਇਲ ਫਿਲਟਰ ਆਪਾਂ ਨਵੇਂ ਮਾਡਲ ਦਾ ਫਿੱਟ ਕਰ ਰਹੇ ਹਾਂ ਬਾਡੀ, ਤੇ ਇਧਰ ਇੱਕ ਲਿਫਟ ਪੰਪ ਸ਼ਾਫਟ, ਇਹ ਵੀ ਨਵੀਂ ਪਾਉਣੀ ਆਪਾਂ, ਕਿਉਂਕਿ ਇਹਦੀ ਪਹਿਲਾਂ ਵਾਲੀ ਸ਼ਾਫਟ ਦੀ ਝਰੀਆਂ ਖਰਾਬ ਸੀਗੀਆਂ। ਤੇ ਸੋ ਲੱਗਿਆ ਵੀ ਨਵਾਂ ਪਾਉਣਾ ਆਪਾਂ, ਤੇ ਜੁੜੇ ਰਹੇ ਵਲੌਗ ਦੇ ਨਾਲ। ਬਾਕੀ ਇਹ ਵੀ ਸਵਰਾਜ ਕੰਪਨੀ ਦਾ ਜੈਨ। ਸੋ ਕਰਦੇ ਆਪਾਂ ਕਲੱਚ ਦੀ ਸੈਟਿੰਗ ਇਹਦੀ ਸੱਜਣੋ। ਕਲੱਚ ਦੀ ਸੈਟਿੰਗ ਕਰਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦਾ ਫਲਾਈ ਵੀਲ ਪ੍ਰੈਸ਼ਰ ਪਲੇਟ ਫਿੱਟ ਕਰਕੇ ਕ੍ਰੈਂਕ ਸ਼ਾਫਟ ਦੇ ਨਾਲ ਤੇ ਇੰਜਨ ਨੂੰ ਨਾਲ ਚੜਾ ਦਾਂਗੇ ਗੇਅਰ ਬਾਕਸ ਦੇ ਨਾਲ, ਠੀਕ ਹੈ ਜੀ। ਤੇ ਕਰਦੇ ਆ ਫਿੰਗਰਾਂ ਦੀ ਸੈਟਿੰਗ। ਬਾਕੀ ਇਹਦੀ ਐਡਜਸਟਮੈਂਟ ਰੱਖੀ ਹੈ 2.20 27 35, ਜਿਹੜੀ ਪੀਟੀਓ ਦੀ 27 ਰੱਖੀ ਹੈ, ਦੂਜੇ ਦੀ 35 ਰੱਖੀ ਹੈ ਆਪਾਂ ਐਡਜਸਟਮੈਂਟ ਦੀ, ਠੀਕ ਹੈ ਜੀ। ਆ ਗਏ ਸੀ ਆਪਾਂ ਇੱਧਰ ਖਰਾਦ ਵਾਲੀ ਦੁਕਾਨ ਤੇ, ਕਿਉਂਕਿ ਆਪਾਂ ਇੱਕ ਤਾਂ ਪੁਲੀ ਦਾ ਬੁਸ਼ ਲਾਉਣ ਵਾਲਾ ਪਿਆ ਸੀ ਆਪਣਾ, ਤੇ ਉਹ ਲਵਾ ਕੇ ਲੈ ਜਾਣਾ ਆਪਾਂ। ਤੇ ਇੱਕ ਹਾਂਡੀ ਜਿਹੜਾ ਕਿ ਮਾਣੂਕੇ ਤੋਂ ਟਰੈਕਟਰ ਤਿਆਰ ਕਰ ਰਹੇ ਆ, ਇਹਦੇ ਵਿੱਚ ਬ੍ਰੇਕਾਂ ਦਾ ਸਿਸਟਮ ਕਰਾਉਣਾ, ਬਾਕੀ ਬੁਸ਼ ਵਗੈਰਾ ਬਾਈ ਨੇ ਫਿੱਟ ਕਰਤੇ ਆ। ਤੇ ਪੁਲੀ ਆਪਣੀ ਇੱਧਰ ਆ, ਜਿਹੜਾ ਕਿ ਵਿੱਕੀ ਬਾਈ ਦਾ ਟਰੈਕਟਰ ਤਿਆਰ ਕਰ ਰਹੇ ਆ, ਉਹਦੇ ਵਿੱਚ ਬੁਸ਼ ਲਵਾਉਣਾ ਆਪਾਂ, ਕਿਉਂਕਿ ਆਲਰੇਡੀ ਪਹਿਲਾਂ ਹੀ ਇਹਦੇ ਡਬਲ ਵਾਲੀ ਪੁਲੀ ਸੀਗੀ, ਪਰ ਲੇਕਿਨ ਆਹ ਝਰੀ ਨਹੀਂ ਦਿਸ ਰਹੀ ਤੁਹਾਨੂੰ ਵੀਡੀਓ ਦੇ ਵਿੱਚ। ਇਹ ਆਪਾਂ ਨੂੰ ਕਿਉਂਕਿ ਇਹਦੇ ਉੱਪਰ ਮਾਲ ਤਾਂ ਨਹੀਂ ਭਰਿਆ ਜਾਂਦਾ, ਕਿਉਂਕਿ ਪਿੱਤਲ ਦਾ ਭਰਿਆ ਜਾਂਦਾ, ਪਰ ਵੈਸੇ ਇਹਦੇ ਬੁਸ਼ ਹੀ ਲਵਾਉਣਾ ਪੈਂਦਾ ਆਪਾਂ ਨੂੰ। ਇਸ ਕਾਰਨ ਕਰਕੇ ਆਪਾਂ ਜਿਹੜਾ ਬੁਸ਼ ਲਵਾਉਣ ਲਈ ਆਪਾਂ ਆਏ ਸੀਗੇ, ਤੇ ਇੱਕ ਕਨੈਕਟਿੰਗ ਰਾਡ ਦੇ ਵਿੱਚ ਥੋੜ੍ਹਾ ਜਿਹਾ ਫਰਕ ਸੀਗਾ, ਉਹ ਆਪਾਂ ਠੀਕ ਕਰਵਾਉਣਾ ਦੁਬਾਰਾ, ਠੀਕ ਹੈ। ਤੇ ਬਾਕੀ ਫੋਰਡ ਦਾ ਕੰਮ ਵੀ ਇੱਧਰ ਚੱਲੀ ਜਾਂਦਾ, ਫੋਰਡ ਦੀ ਕ੍ਰੈਂਕ ਇੱਧਰ ਗ੍ਰਾਈਂਡ ਹੋਈ ਜਾਂਦੀ।
ਕਰੋ ਚੈੱਕ। ਬਾਕੀ ਬਾਈ ਕੋਲੇ ਆਲਰੇਡੀ ਕਰੈਂਕਾਂ ਵਗੈਰਾ ਗ੍ਰਾਈਂਡ ਵਾਲੀਆਂ ਆਈਆਂ ਪਈਆਂ ਗਾ। ਬਾਕੀ ਸੈਟਿੰਗ ਹੋਈ ਜਾਂਦੀ ਹੈ ਕਰੈਂਕ ਦੀ ਇੱਧਰ, ਕਿਉਂਕਿ ਗ੍ਰਾਈਂਡਰ ਦੇ ਉੱਪਰ ਆ ਸੈਟਿੰਗ ਕਰਨੀ ਗੇਜ ਨਾਲ ਬਹੁਤ ਜ਼ਰੂਰੀ ਹੁੰਦੀ ਹੈ ਐਕੂਰੇਸੀ 'ਚ ਕੰਮ ਹੋਣ ਵਾਸਤੇ, ਠੀਕ ਹੈ ਜੀ। ਤੇ ਚਲੋ ਬਾਕੀ ਵਲੌਗ ਨਾਲ ਜੁੜ ਰਹੋ, ਬਾਕੀ ਜੋ ਵਰਕਸ਼ਾਪ ਤੇ ਕੰਮ ਹੋਇਆ ਤੁਹਾਨੂੰ ਜਾ ਕੇ ਦਿਖਾਉਂਦੇ ਆਪਾਂ, ਠੀਕ ਹੈ। ਧੰਨਵਾਦ ਜੀ। ਹਾਂਜੀ, ਸੋ ਦੋਸਤੋ ਜਿਹੜਾ ਤੁਸੀਂ ਦੇਖਿਆ ਅੱਜ ਵਲੌਗ ਦੇ ਵਿੱਚ, ਜਿਹੜਾ ਵਿੱਕੀ ਬਾਈ ਦਾ ਟਰੈਕਟਰ ਆਪਾਂ ਰੀਸਟੋਰ ਕਰ ਰਹੇ ਹਾਂ, engine 744 45 HP ਤੋਂ ਆਪਾਂ ਇਸ ਟਰੈਕਟਰ ਦਾ engine 60 ਤੋਂ 65 HP ਬਣਾ ਰਹੇ ਹਾਂ। ਤਾਂ ਉਹਦੇ ਵਿੱਚ ਤੁਹਾਨੂੰ ਦਿਖਾਇਆ ਕਿੱਦਾਂ ਆਪਾਂ ਇਸ ਟਰੈਕਟਰ ਦੀ ਕ੍ਰੈਂਕਸ਼ਾਫਟ ਫਿੱਟ ਕੀਤੀ, ਕਿਵੇਂ ਆਪਾਂ ਫਰੀਨੈਸ ਰੱਖਿਆ ਕ੍ਰੈਂਕ ਦੇ ਵਿੱਚ, ਕਿਵੇਂ ਪਲੇ ਰੱਖੀ ਆਪਾਂ, ਗਰਾਰੀਆਂ ਦੇ ਵਿੱਚ ਕਿੰਨੀ ਪਲੇ ਰੱਖੀ, ਕਿੰਨੀ ਕ੍ਰੈਂਕ ਦੇ ਵਿੱਚ ਪਲੇ ਰੱਖੀ, ਸਾਰਾ ਤੁਹਾਨੂੰ ਦਿਖਾਇਆ। ਤੇ ਉਮੀਦ ਕਰਦਾ ਤੁਹਾਨੂੰ ਸਮਝ ਵੀ ਆ ਗਿਆ ਹੋਣਾ, ਹਨਾ। ਬਾਕੀ ਕੋਟਕਪੂਰੇ ਵੀ ਗਏ ਆਪਾਂ ਇਸ ਵਲੌਗ ਦੇ ਵਿੱਚ, ਜਿੱਥੋਂ ਕਿ ਪੁਲੀ ਵਗੈਰਾ ਦਾ ਜਿਹੜਾ ਬੁਸ਼ ਵਗੈਰਾ ਲਵਾ ਕੇ ਲੈ ਕੇ ਆਏ ਆ। ਇਸੇ ਤਰ੍ਹਾਂ ਹੁਣ ਕੱਲ੍ਹ ਨੂੰ ਮਿਲਾਂਗੇ ਤੁਹਾਡੇ ਨਾਲ ਵਲੌਗ ਦੇ ਵਿੱਚ, ਕੱਲ੍ਹ ਵਾਲੇ ਵਲੌਗ ਦੇ ਵਿੱਚ, ਕਿਉਂਕਿ ਅੱਜ ਜਿੰਨਾ ਕੰਮ ਆਪਣਾ ਕੰਪਲੀਟ ਹੋਣਾ ਸੀ ਓਨਾ ਡਨ ਹੋ ਚੁੱਕਿਆ ਹੈਗਾ ਤੇ ਪੈਂਡਿੰਗ ਰਹਿ ਗਿਆ। ਰਾਤ ਦੇ ਕੁਝ ਕਰੀਬ ਵੱਜ ਗਏ ਨੇ 11 ਤੇ ਹੁਣ ਚੱਲਦੇ ਆਪਾਂ ਘਰ, ਹਨਾ। ਬਾਕੀ ਕੈਮਰਾ ਦੂਜੋ ਕਰਕੇ ਤੁਹਾਨੂੰ ਦਿਖਾਉਂਦੇ ਆਪਾਂ ਕੀ ਕੀ ਅੱਜ ਦੇ ਦਿਨ ਦੇ ਵਿੱਚ ਆਪਾਂ ਕੰਪਲੀਟ ਕੀਤਾ, ਤੇ ਫਿਰ ਉਸ ਤੋਂ ਬਾਅਦ ਵੀਡੀਓ ਦੀ ਕਰਾਂਗੇ ਸਮਾਪਤੀ। ਲਓ ਜੀ, ਸੋ ਇਧਰ ਆਪਣਾ ਬਲੌਕ, ਜਿਹਨੂੰ ਕਿ ਗੈਲਰੀ ਵੀ ਕਹਿੰਦੇ ਆਪਾਂ, ਜਿਹਦੇ ਵਿੱਚ ਆਪਾਂ ਲਾਈਨਰ ਫਿੱਟ ਕਰਦੇ ਹਾਂ, ਉਹ ਵਾਲਾ ਵੀ ਫਿਟਿੰਗ ਹੋ ਗਿਆ। ਇਹਦੇ ਵਿੱਚ ਛਿੰਮਾ ਵਗੈਰਾ ਲੱਗ ਕੇ, ਓ-ਰਿੰਗ ਵਗੈਰਾ ਲੱਗ ਕੇ ਆਪਣੀ ਲਾਈਨਰ ਫਿੱਟ ਹੋ ਗਏ ਨੇ ਵਿੱਚ। ਤੇ ਇਧਰ ਪਿਸਟਨ ਵੀ ਆਪਣੇ ਕਨੈਕਟਿੰਗ ਰਾਡਾਂ ਦੇ ਵਿੱਚ ਬਿਲਕੁਲ ਓਕੇ ਦੀ ਰਿਪੋਰਟ ਹੋ ਗਏ ਆ, ਫਿਟਿੰਗ ਹੋ ਚੁੱਕੇ ਹੈਗੇ, ਠੀਕ ਹੈ। ਤੇ ਬਲੌਕ ਆਪਾਂ ਇਹਦਾ ਨਾਲ ਗੀਅਰ ਬਾਕਸ ਦੇ ਨਾਲ ਅਟੈਚ ਕਰਤਾ, ਕਰੋ ਚੈੱਕ। ਬਲੌਕ ਵਗੈਰਾ ਆਪਾਂ ਇਹਦਾ ਗੀਅਰ ਬਾਕਸ ਦੇ ਨਾਲ ਫਿੱਟ ਕਰਤਾ, ਤੁਹਾਨੂੰ ਦਿਖਾਈ ਦੇਵਾਂ ਇਧਰੋਂ, ਕਰੋ ਚੈੱਕ। ਲਓ ਜੀ, ਬਲੌਕ ਵਗੈਰਾ ਆਪਣਾ ਇਹਦਾ ਗੀਅਰ ਬਾਕਸ ਦੇ ਨਾਲ ਅਟੈਚ ਹੋ ਗਿਆ। ਤੇ ਸੋ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਕਿਵੇਂ ਇਸ ਟਰੈਕਟਰ ਦੇ ਜਿਹੜੇ ਪਿਸਟਨ ਰਿੰਗ ਦੀ ਫਿਟਿੰਗ ਕਰਦੇ ਆ, ਕਿੱਦਾਂ ਆਪਾਂ ਡੀਜ਼ਲ ਪੰਪ ਫਿੱਟ ਕਰਦੇ ਆ, ਠੀਕ ਹੈ। ਕੱਲ੍ਹ ਨੂੰ ਦਿਖਾਵਾਂਗੇ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ। ਤੇ ਇਧਰ ਜਿਹੜਾ ਆਪਣੇ ਕੋਲੇ ਪਟਿਆਲੇ ਏਰੀਏ ਤੋਂ ਆਇਆ ਸੀ ਟਰੈਕਟਰ 963 ਹੋਣ ਵਾਸਤੇ, ਇਹਦੇ ਵਿੱਚ ਪਹਿਲਾਂ ਆਪਾਂ ਸਾਰਾ ਕੰਪਲੀਟ ਕਰਤਾ ਸੀ ਕੰਮ, ਪਰ ਬਾਅਦ ਦੇ ਵਿੱਚ ਭਰਾ ਨੇ ਕਿਹਾ ਵੀ ਪਾਵਰ ਸਟੀਅਰਿੰਗ ਵੀ ਕਰਨਾ, ਇਸ ਲਈ ਆਪਾਂ ਦੁਬਾਰਾ ਇਹਨੂੰ ਪਾਵਰ ਸਟੀਅਰਿੰਗ ਕੀਤਾ, ਦੁਬਾਰਾ ਮੂਹਰੋਂ ਚੁੱਲ੍ਹਾ ਲਾਹ ਕੇ ਸਾਰਾ ਬਦਲਿਆ ਆਪਾਂ। ਇਹਦੇ ਸਿਰਫ ਪੈਂਡਿੰਗ ਰਹਿ ਗਿਆ ਕਿਉਂਕਿ ਇਹਦੀਆਂ ਦੋ ਪਾਈਪਾਂ ਨਹੀਂ ਮਿਲ ਰਹੀਆਂ ਜੈਕ ਵਾਲੀਆਂ, ਜਿਹੜੀਆਂ ਕਿ ਕੰਪਨੀ ਦੇ ਜੈਨੂਅਨ ਹੁੰਦੀਆਂ, ਠੀਕ ਹੈ। ਤੇ ਸੋ ਉਹ ਆਪਣੇ ਕੋਲੇ ਕੱਲ੍ਹ ਨੂੰ ਆ ਜਾਣੀ ਹੈ, ਠੀਕ ਹੈ। ਤੇ ਸੋ ਆਪਣੇ ਕੋਲ ਕੱਲ੍ਹ ਨੂੰ ਆ ਜਾਣੀ ਆ। ਤੇ ਸੋ ਮਿਲਾਂਗੇ ਹੁਣ ਤੁਹਾਡੇ ਨਾਲ ਕੱਲ੍ਹ ਵਾਲੇ ਵਲੌਗ ਦੇ ਵਿੱਚ, ਕੱਲ੍ਹ ਨੂੰ ਨਵੀਂ ਵੀਡੀਓ ਲੈ ਕੇ, ਨਵਾਂ ਪਾਰਟ ਲੈ ਕੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਇੱਕ ਲਾਈਕ ਜ਼ਰੂਰ ਕਰ ਦਿਓ ਵੀਡੀਓ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।